ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਰਮੇਸ਼ ਕੁਮਾਰ, ਸੈਂਟ ਜੇਵੀਅਰ ਇੰਟਰਨੈਸ਼ਨਲ ਸਕੂਲ ਦਾ ਅਧਿਆਪਕ। ਸਾਡੇ ਸਕੂਲ ਦੇ ਛੇ ਵਿਦਿਆਰਥੀ ਜਿਹੜੇ ਕਿ ਉੜੀਸਾ ਦੇ ਵਿੱਚ ਖੇਡਣ ਲਈ ਗਏ ਸੀਗੇ ਜੀ, ਅਤੇ ਉੱਥੋਂ ਦੇ ਬੱਚਿਆਂ ਨੇ ਬਹੁਤ ਹੀ ਟਫ ਮੁਕਾਬਲਾ ਸੀਗਾ, ਜਿਸ ਦੇ ਵਿੱਚੋਂ ਹਸਨਪ੍ਰੀਤ ਕੌਰ ਅਤੇ ਸਿਮਰਨਜੀਤ ਕੌਰ ਲੜਕੀ ਨੇ ਸਾਡੀ ਨੇ ਗੋਲਡ ਮੈਡਲ ਜਿਹੜਾ ਪ੍ਰਾਪਤ ਕੀਤਾ ਹੈਗਾ। ਅਸੀਂ ਇਹਨਾਂ ਬੱਚਿਆਂ ਅਤੇ ਇਹਨਾਂ ਦੇ ਬੱਚਿਆਂ ਦੇ ਮਾਂ ਬਾਪ ਅਤੇ ਪਿੰਡ ਵਾਸੀਆਂ ਨੂੰ ਬਹੁਤ ਹੀ ਮੁਬਾਰਕਬਾਦ ਅਤੇ ਵਧਾਈ ਦੇਣਾ ਚਾਹੁੰਦੇ ਹਾਂ, ਕਿਉਂਕਿ ਬੱਚਿਆਂ ਦੀ ਮਿਹਨਤ ਹੀ ਸਦਕਾ ਸਾਡੇ ਸਕੂਲ ਦਾ ਨਾਮ ਰੋਸ਼ਨ ਕਰ ਰਹੀ ਹੈ ਜੀ। ਅਸੀਂ ਇਹਨਾਂ ਬੱਚਿਆਂ ਦੇ ਸਿਰ ਦੇ ਉੱਤੇ ਹੀ ਆਪਣਾ ਜਿਹੜਾ ਬੱਚਿਆਂ ਨੂੰ ਅੱਗੇ ਮੋਟੀਵੇਟ ਕਰਦੇ ਹਾਂ ਅਤੇ ਬੱਚਿਆਂ ਨੂੰ ਅੱਗੇ ਲੈ ਕੇ ਆਉਂਦੇ ਹਾਂ। ਇਸੇ ਤਰੀਕੇ ਨਾਲ ਹੁਣ ਕੁਛ ਬੱਚੇ ਅੱਗੇ ਹਸਨ ਨੂੰ ਦੇਖ ਕੇ ਇਹਨਾਂ ਦੇ ਪਿੰਡ ਦੇ ਵਿੱਚ ਕੁਛ ਬੱਚੇ ਨੇ ਜਿਹੜੇ ਨਾਲ ਲੱਗੇ ਨੇਗੇ। ਆਹ ਦੋ ਬੱਚੇ ਆਪਣੇ ਇਸ ਸਾਲ ਨਵੇਂ ਆਏ ਨੇਗੇ ਕਿ ਜਿਹੜੇ ਕਿ ਨੈਸ਼ਨਲ ਵਿੱਚ ਖੇਡਣ ਗਏ ਨੇ, ਇਹਨਾਂ ਨੇ ਵੀ ਸਿਲਵਰ ਮੈਡਲ ਪ੍ਰਾਪਤ ਕੀਤਾ। ਦੇਖੋ, ਹਾਰ ਜਿੱਤ ਬਣੀ ਆਈ ਹੈ, ਪਰ ਸਾਨੂੰ ਇਹ ਗੱਲ ਦਾ ਪ੍ਰਾਊਡ ਹੁੰਦਾ, ਫੀਲ ਹੁੰਦਾ ਕਿ ਹਸਨਪ੍ਰੀਤ ਕੌਰ ਆ ਜਿਹੜੀ ਗੁੜੀਆ ਸਾਡੇ ਇਲਾਕੇ ਦੀ, ਆਪਣੇ ਪਿੰਡ ਦੀ, ਇਹ ਬੇਟਾ ਹਰ ਸਾਲ ਹੀ ਸਾਡਾ ਜਿਹੜਾ ਬੇਟਾ ਹੈਗਾ ਹਰ ਸਾਲ ਹੀ ਗੋਲਡ ਮੈਡਲ ਲੈ ਕੇ ਆਉਂਦਾ ਸਾਡੇ ਲਈ। ਸਾਡੇ ਲਈ ਬਹੁਤ ਹੀ ਖੁਸ਼ੀਆਂ ਦਾ ਜਿਹੜਾ ਮਕਾਮ ਹੈ ਕਿ ਬੱਚਾ ਹਰ ਸਾਲ ਮਿਹਨਤ ਕਰਦਾ ਅਤੇ ਹਰ ਸਾਲ ਹੀ ਗੋਲਡ ਮੈਡਲ ਲੈ ਕੇ ਆਉਂਦਾ ਹੈਗਾ। ਮੁੰਡੇ ਤਾਂ ਹਰ ਇੱਕ ਕੰਮ ਦੇ ਵਿੱਚ ਅੱਗੇ ਹੁੰਦੇ ਨੇ, ਲੇਕਿਨ ਹੁਣ ਅੱਜ ਕੱਲ੍ਹ ਗੇਮਾਂ ਦੇ ਵਿੱਚ ਵੀ ਕੁੜੀਆਂ ਨੇ ਜਿਹੜੀਆਂ ਅੱਗੇ ਜਾ ਰਹੀਆਂ ਨੇ। ਅਸੀਂ ਸਾਰਿਆਂ ਨੂੰ ਇਹੀ ਸੁਨੇਹਾ ਦੇਣਾ ਚਾਹਾਂਗੇ ਕਿ ਬੱਚੇ ਵੀ, ਸਾਰੇ ਬੱਚੇ ਬੋਆਏਜ਼ ਗਰਲਜ਼ ਸਾਰੇ ਇੱਕ ਬਰਾਬਰ ਨੇਗੇ, ਕਿਸੇ ਵੀ ਤਰ੍ਹਾਂ ਦਾ ਕੋਈ ਉਹ ਨਹੀਂ ਗਾ, ਅਤੇ ਤੁਸੀਂ ਸਾਰੇ ਬੱਚੇ ਗੇਮਾਂ ਦੇ ਵਿੱਚ ਪੜ੍ਹਾਈ ਦਿਓ। ਇਹਦੇ ਨਾਲ ਕੀ ਹੁੰਦਾ ਹੈਗਾ, ਬੱਚੇ ਇੱਕ ਤਾਂ ਨਸ਼ਿਆਂ ਤੋਂ ਦੂਰ ਰਹਿੰਦੇ ਨੇ ਜੀ, ਦੂਸਰੇ ਬੱਚੇ ਮੈਂਟਲੀ ਅਪਸੈਟ ਵੀ ਹੁੰਦੇ ਨੇ ਜਿਹੜੇ ਉਹ ਠੀਕ ਹੋ ਜਾਂਦੇ ਨੇਗੇ, ਮਤਲਬ ਮੈਂਟਲੀ ਪ੍ਰਿਪੇਅਰ ਹੋ ਜਾਂਦੇ ਨੇ। ਅੱਗੇ ਪੇਪਰ ਆ ਰਹੇ ਨੇ, ਐਗਜ਼ਾਮ ਆ ਰਹੇ ਨੇ, ਹੁਣ ਬੱਚੇ ਬਹੁਤ ਹੀ ਵਧੀਆ ਰਿਜ਼ਲਟ ਲੈ ਕੇ ਆਉਣਗੇ। ਇਸ ਦੇ ਨਾਲ ਹੀ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਸੈਂਟ ਜੇਵੀਅਰ ਇੰਟਰਨੈਸ਼ਨਲ ਸਕੂਲ ਦੇ ਜਿਹੜੇ ਅਧਿਆਪਕ ਨੇ ਅਤੇ ਸਾਡੇ ਚੇਅਰਮੈਨ ਸਾਹਿਬ ਅਤੇ ਸਾਡੇ ਅਰਨਬ ਸਰਕਾਰ ਜੀ ਪ੍ਰਿੰਸੀਪਲ ਜਿਹੜੇ ਸਾਡੇ ਅਰਨਬ ਸਰਕਾਰ ਜੀ ਨੇ, ਉਹ ਬੜੀ ਮਿਹਨਤ ਦੇ ਨਾਲ ਬੱਚਿਆਂ ਨੂੰ ਪ੍ਰਿਪੇਅਰ ਤਿਆਰ ਕਰਦੇ ਨੇਗੇ। ਜਿਵੇਂ ਕਿ ਹੁਣ ਪੇਪਰ ਆ ਰਹੇ ਨੇ ਜੀ, ਪਿਛਲੇ ਸਾਲ ਸਾਡੇ ਸਕੂਲ ਦੇ ਬੱਚਿਆਂ ਦਾ ਨਾਈਨਟੀ ਏਟ ਪਰਸੈਂਟ ਮੈਥ ਦੇ ਵਿੱਚੋਂ ਹੰਡਰਡ ਓਵਰ ਹੰਡਰਡ ਆਏ ਨੇਗੇ ਬਹੁਤ ਬੱਚਿਆਂ ਦੇ, ਅਤੇ ਸਾਇੰਸ ਦੇ ਵਿੱਚੋਂ ਵੀ ਨਾਈਨਟੀ ਨਾਈਨ ਪਰਸੈਂਟ ਬੱਚਿਆਂ ਦੇ ਨੰਬਰ ਆਏ ਨੇਗੇ। ਇਸ ਦੇ ਨਾਲ ਹੀ ਦੱਸਣਾ ਚਾਹੁੰਦੇ ਰਿਜ਼ਲਟ ਵੀ ਸਾਡਾ ਬਹੁਤ ਹੀ ਵਧੀਆ ਰਹਿੰਦਾ ਹੈਗਾ। ਇਸ ਦੇ ਨਾਲ ਹੀ ਦੱਸਾਂਗੇ ਕਿ ਬੱਚਿਆਂ ਦੀ ਗੇਮਾਂ ਦੇ ਨਾਲ ਹੀ ਬਹੁਤ ਜੁੜੇ ਹੋਏ ਨੇ ਸਕੂਲ ਵਾਲੇ ਵੀ, ਅਤੇ ਨਾਲ ਹੀ ਸਾਡੇ ਕੋਚ ਸਾਹਿਬ ਨੇ, ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਸਾਰੇ ਪਿੰਡ ਵਾਸੀਆਂ ਦਾ ਅਤੇ ਜਿਨ੍ਹਾਂ ਦੇ ਬੱਚੇ ਸਾਡੇ ਨਾਲ ਖੇ ਗੇਮਾਂ ਖੇਡਣ ਜਾਂਦੇ ਨੇ, ਦੂਰ ਦੂਰ ਤੱਕ ਭੇਜਦੇ ਨੇ, ਸਭ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਅ, ਜਿਵੇਂ ਸਰ ਤੁਸੀਂ ਨੇ ਕਿਹਾ ਵੀ ਇਹਨਾਂ ਬੱਚਿਆਂ ਨੇ ਤੁਹਾਡੇ ਸਕੂਲ ਦਾ ਨਾਂ ਰੋਸ਼ਨ ਕੀਤਾ ਹੈ, ਬਣਦਾ ਹੈ, ਲੇਕਿਨ ਤੁਸੀਂ ਤੁਹਾਡੇ ਸਕੂਲ ਦੇ ਵੱਲੋਂ ਜਿਹੜੇ ਬੱਚੇ ਨੇ ਇਹਨਾਂ ਵਾਸਤੇ ਤੁਸੀਂ ਕ- ਕੋਈ ਪੈਕਸ ਖਾਸ ਕੀ ਦੇ ਰਹੇ ਹੋ ਜੀ ਇਹਨਾਂ ਨੂੰ?
ਜੀ। ਹਾਂਜੀ, ਸਾਡੇ ਵੱਲੋਂ, ਸਾਡੇ ਸਕੂਲ ਵੱਲੋਂ ਜਿਹੜਾ ਬੱਚੇ ਮਤਲਬ ਗੇਮਾਂ ਦੇ ਵਿੱਚ ਜਾਂਦੇ ਨੇਗੇ, ਉਹਨਾਂ ਲਈ ਸਾਡੇ ਇਹ ਹੈ ਕਿ ਜਿਹੜੇ ਬੱਚੇ ਜਿਵੇਂ ਹਸਨਪ੍ਰੀਤ ਕੌਰ ਜਿੱਤ ਕੇ ਆਈ ਹੈ, ਅਸੀਂ ਗੋਲਡ ਮੈਡਲ ਜਿਵੇਂ ਬੱਚਾ ਲੈ ਕੇ ਆਏਗਾ, ਇਹਦੀ ਫੀਸ ਦੇ ਵਿੱਚ ਲਗਾ ਲਓ ਅਸੀਂ ਕੁਛ ਨਾ ਕੁਛ ਰਿਆਇਤ ਕਰ ਦਿੰਦੇ ਹੈਗੇ, ਅਤੇ ਲਗਾ ਲਓ ਹੋਰ ਵੀ ਇਨਾਮ ਨੇ ਜਿਹੜੇ ਬੱਚਿਆਂ ਨੂੰ ਉਹ ਦਿੱਤੇ ਜਾਂਦੇ ਨੇਗੇ।
ਕਿੰਨੀ ਕੁ ਰਿਆਇਤ ਕਰਦੇ ਹੋ ਜੀ ਤੁਸੀਂ ਫੀਸ ਇਹਨਾਂ ਦੀ, ਦੱਸ ਸਕਦੇ ਹੋ?
ਇਹਨਾਂ ਦੀ ਅਸੀਂ ਮੋਸਟਲੀ ਦੇਖੋ ਜੀ ਨਿਊਜ਼ ਚੈਨਲ ਹੈ, ਸਾਨੂੰ ਅਸੀਂ ਸਿੱਧੀ ਨਹੀਂ ਕਹਿ ਸਕਦੇ ਵੀ ਕਿੰਨੇ ਪਰਸੈਂਟ।
ਲਾਉਂਦੇ ਕੋਈ ਐਕਸਟਰਾ ਟਿਊਸ਼ਨ?
ਹਾਂਜੀ, ਐਕਸਟਰਾ ਐਕਸਟਰਾ ਜਿਹੜੀ ਮਤਲਬ ਬੱਚਿਆਂ ਦੀ ਕਲਾਸਿਸ ਨੇਗੀਆਂ, ਉਹ ਬੱਚਿਆਂ ਦੀਆਂ ਲੱਗਦੀਆਂ ਨੇ। ਕੋਚ ਸਾਹਿਬ patiala ਪਟਿਆਲੇ ਤੋਂ ਆਉਂਦੇ ਨੇ, ਪ੍ਰੋਵਾਈਡ ਕਰਵਾਏ ਹੋਏ ਨੇ ਸਕੂਲ ਵੱਲੋਂ। ਅਤੇ ਜਿਵੇਂ ਵੀ ਲਗਾ ਲਓ ਬੱਚਿਆਂ ਦਾ, ਤੁਸੀਂ ਲਗਾਓ ਵੀ ਮੋਸਟਲੀ ਲਗਾਓ ਵੀ ਟਵੰਟੀ ਤੋਂ ਟਵੰਟੀ ਫਾਈਵ ਪਰਸੈਂਟ ਜਿਹੜੇ ਡਿਸਕਾਊਂਟ ਆ ਬੱਚਿਆਂ ਨੂੰ ਦਿੱਤਾ ਜਾਂਦਾ ਹੈਗਾ, ਅਤੇ ਜਿਹੜੇ ਬੱਚੇ ਜਿ ਜਿੱਤ ਕੇ ਆਉਂਦੇ ਨੇ, ਬਕਾਇਦਾ ਇਹਨਾਂ ਦਾ ਇਨਾਮ ਵੀ ਅਲੱਗ ਤੋਂ ਰੱਖਿਆ ਜਾਂਦਾ ਜੀ।
ਸ਼ੁਕਰੀਆ।
ਸਰ, ਤੁਹਾਡਾ ਕਿਹੜਾ ਸਕੂਲ ਹੈ ਜੀ? ਜਿਹੜੇ ਬੱਚੇ ਅੱਜ ਗੇਮ ਕਰਕੇ ਆਏ ਨੇ, ਤੁਸੀਂ ਉਹਨਾਂ ਦੇ ਨਾਲ ਇੱਕ ਜਿਹੜਾ ਛੋਟਾ ਜਿਹਾ ਪਿੰਡ ਹੈ ਹੈ ਨਾ, ਇੱਥੇ ਤੁਸੀਂ ਇਹਨਾਂ ਨੂੰ ਨਾਲ ਲੈ ਕੇ ਆਏ ਹੋ ਅਤੇ ਤੁਸੀਂ ਇਹਨੂੰ ਕਿਹੋ ਜਿਹਾ ਮਹਿਸੂਸ ਕਰ ਰਹੇ ਹੋ ਜੀ ਅੱਜ, ਅਤੇ ਤੁਹਾਡਾ ਕਿਹੜਾ ਸਕੂਲ ਹੈ ਅਤੇ ਇਹ ਬੱਚਿਆਂ ਬਾਰੇ ਜਿਹੜਾ ਕੋਈ ਸੁਨੇਹਾ ਤੁਸੀਂ ਕਿਹੋ ਜਿਹਾ ਦੇਣਾ ਚਾਹੁੰਦੇ ਹੋ?
नमस्कार सर, मेरा नाम इंदर कुमार, मैं Saint Xavier's international school में ताइक्वांडो कोच हूँ सर। सर, हम बच्चों को अभी उड़ीसा में लेके गए थे, सेकंड नेशनल ताइक्वांडो चैम्पियनशिप थी वहाँ पे। तो हमारे स्कूल के छः बच्चे गए थे, उसमें दो गो दो बच्चों ने पहला स्थान प्राप्त किया और चार बच्चों ने दूसरा स्थान प्राप्त किया। तो अभी हम इस बच्चे को लेके आए इनके पिंड में, तो हमें बहुत अच्छा लगा कि इन्होंने बहुत अच्छा स्वागत किया हमारा। और सर, मैं संदेशा तो ये देना चाहता हूँ कि देखो, गर्ल्स के लिए तो बहुत ही जो हमारी गेम्स है, सेल्फ डिफेंस की गेम है, तो गर्ल्स को तो तकरीबन हर एक गर्ल्स को ये गेम करनी चाहिए। और बच्चे गेम के साथ, पढ़ाई के साथ साथ तो गेम बहुत ज़रूरी है सर आजकल के टाइम में, क्योंकि इससे भी फिज़िकल और फिज़िकली बच्चा फिटनेस में होता है फिर।
ਅਮ ਸਾਡਾ ਨਾਮ ਪਰਮਜੀਤ ਕੌਰ ਹੈ, ਮੈਂ ਮੁਨਸ਼ੀ ਦੇ ਸਰਪੰਚ ਹਾਂ। ਸਾਨੂੰ
ਹਾਂਜੀ, ਜੋ ਅੱਜ ਤੁਹਾਡੇ ਪਿੰਡ ਦੀ ਲੜਕੀ ਨੇ ਨਾਂ ਰੋਸ਼ਨ ਕੀਤਾ ਹੈ ਗੋਲਡ ਮੈਡਲ ਜਿੱਤ ਕੇ, ਤੁਸੀਂ ਕੀ ਮਹਿਸੂਸ ਕਰਨਾ ਹੈ, ਕੀ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਬਹੁਤ ਖੁਸ਼ੀ ਅਤੇ ਮਾਣ ਵਾਲੀ ਗੱਲ ਸਾਨੂੰ ਮਹਿਸੂਸ ਹੁੰਦੀ ਹੈ। ਅਸੀਂ ਅੱਗੇ ਵੀ ਆਏ ਹਾਂ, ਬੇਟੀ ਦਾ ਬਹੁਤ ਵਾਰ ਸਨਮਾਨ ਕੀਤਾ। ਸਾਡੀ ਬੇਟੀ ਹਰ ਵਾਰ ਜਿੱਤ ਕੇ ਆਉਂਦੀ ਹੈ, ਸਾਡੇ ਪਿੰਡ ਦਾ ਨਾਮ ਰੋਸ਼ਨ ਕਰਦੀ ਹੈ। ਅਸੀਂ ਮੁਨਸ਼ੀ ਵਾਲੇ ਬੜੇ ਭਾਗਾਂ ਵਾਲੇ ਆ ਕਿ ਸਾਨੂੰ ਐਵੇਂ ਦੇ ਬੱਚੇ ਪ੍ਰਾਪਤ ਹੋਏ ਨੇ ਪਰਮਾਤਮਾ ਵੱਲੋਂ। ਅਸੀਂ ਇਸ ਲੜਕੀ 'ਤੇ ਬਹੁਤ ਸਾਨੂੰ ਮਾਣ ਹੈ ਵੀ ਅਗਾਂਹ ਵੀ ਬੁਲੰਦੀਆਂ ਛੂਹੇ, ਅਗਾਂਹ ਵੀ ਸਾਡੇ ਪਿੰਡ ਦਾ ਨਾਂ ਰੋਸ਼ਨ ਕਰੇ। ਪਰ ਸਰਕਾਰ ਵੱਲੋਂ ਸਾਨੂੰ ਇਹ ਵੀ ਹੈ ਵੀ ਸਾਨੂੰ ਸਟੇਡੀਅਮ ਦਿੱਤਾ ਜਾਵੇ ਕਿ ਸਾਡੇ ਪਿੰਡ ਦੇ ਹੋਰ ਬੱਚੇ ਵੀ ਖੇਡਾਂ 'ਚ ਅੱਗੇ ਆਉਣ ਅਤੇ ਆਪਣੇ ਮਾਂ ਪਿਓ ਦਾ, ਆਪਣੇ ਪਿੰਡ ਦਾ, ਆਪਣੇ ਪਰਿਵਾਰ ਦਾ ਨਾਂ ਰੋਸ਼ਨ ਕਰਨ।
ਹਾਂਜੀ ਬੇਟਾ ਜੀ, ਤੁਹਾਡਾ ਕਿਹੜਾ ਸਕੂਲ ਹੈ ਅਤੇ ਤੁਹਾਡਾ ਕਿਹੜਾ ਪਿੰਡ ਹੈ ਅਤੇ ਕਿਹੋ ਜਿਹੇ ਪਰਿਵਾਰ ਦੇ ਵਿੱਚੋਂ ਤੁਸੀਂ ਬਿਲੋਂਗ ਕਰਦੇ ਹੋ ਅਤੇ ਕਿਸੇ ਤੁਸੀਂ ਜਿਹੜਾ ਮੈਡਲ ਜਿੱਤ ਕੇ ਆਏ ਹੋ, ਕਿੱਥੋਂ ਜਿੱਤ ਕੇ ਆਏ ਹੋ, ਕਿਵੇਂ ਜਿੱਤ ਕੇ ਆਏ ਹੋ, ਇਹਦੇ ਬਾਰੇ ਸਾਨੂੰ ਸਾਰਾ ਦੱਸੋ।
ਮੇਰਾ ਨਾਮ ਹਸਨਪ੍ਰੀਤ ਕੌਰ ਹੈ। ਮੈਂ ਸੈਂਟ ਜ਼ੇਵੀਅਰ ਇੰਟਰਨੈਸ਼ਨਲ ਸਕੂਲ ਦੀ ਸਟੂਡੈਂਟ ਹਾਂ, ਪਲੱਸ ਟੂ ਕਲਾਸ 'ਚ ਪੜ੍ਹਦੀ ਹਾਂ ਅਤੇ ਮੇਰਾ ਪਿੰਡ ਮੁਨਸ਼ੀ ਵਾਲਾ ਹੈ ਅਤੇ ਮੈਂ ਮਿਡਲ ਕਲਾਸ ਫੈਮਿਲੀ ਤੋਂ ਹੀ ਹਾਂ ਅਤੇ ਮੈਂ ਛੇ ਸਾਲ ਤੋਂ ਕੰਟੀਨਿਊ ਤਾਈਕਵਾਂਡੋ ਗੇਮ ਖੇਡਦੀ ਆ ਰਹੀ ਹਾਂ ਅਤੇ ਮੇਰਾ ਇਹ ਪੰਜਵਾਂ ਨੈਸ਼ਨਲ ਮੈਚ ਸੀ ਅਤੇ ਮੈਂ ਇਹਦੇ ਵਿੱਚ ਵੀ ਗੋਲਡ ਮੈਡਲ ਹਾਸਿਲ ਕੀਤਾ ਹੈ।
ਤੁਹਾਡੇ ਪਿਤਾ ਜੀ ਕੀ ਕੰਮ ਕਰਦੇ ਨੇ
ਡਰਾਈਵਿੰਗ ਕਰਦੇ ਨੇ।
ਅਤੇ ਤੁਹਾਡੇ ਮਾਤਾ ਜੀ?
House wife.
ਓਕੇ।
ਮੈਂ ਬਾਰਾਂ ਮੈਚ ਖੇਡ ਚੁੱਕੀ ਹਾਂ ਹੁਣ ਤੱਕ ਅਤੇ ਮੇਰੇ ਛੇ ਸੱਤ ਗੋਲਡ ਮੈਡਲ ਨੇ, ਬਾਕੀ ਸਿਲਵਰ ਅਤੇ ਬ੍ਰੋਂਜ਼।
ਕਿੰਨੇ ਮੈਡਲ ਪਹਿਲਾਂ, ਕਿੰਨੇ ਮੈਡਲ ਜਿੱਤੇ ਅੱਜ ਤੱਕ ਪਹਿਲਾਂ?
ਮੈਂ ਦਸ ਬਾਰਾਂ ਮੈਡਲ ਜਿੱਤੀ ਹੋਈ ਹਾਂ ਜੀ।
ਤੁਹਾਡੀ ਇਹ ਜਿਹੜੀ ਜਿੱਤ ਹੋਈ ਹੈ, ਇਹਦਾ ਸਿਹਰਾ ਤੁਸੀਂ ਕਿਹਨੂੰ ਦੇਣਾ ਚਾਹੁੰਦੇ ਹੋ? ਤੁਸੀਂ ਟੀਮ ਨੂੰ ਜਾਂ ਤੁਹਾਡੇ ਕੋਚ ਸਾਹਿਬਾਨ ਨੂੰ ਜਾਂ ਸਕੂਲ ਨੂੰ, ਤੁਹਾਡੀ ਕੀ?
ਇਹਦਾ ਸਿਹਰਾ ਮੇਰੇ ਪੇਰੈਂਟਸ, ਮੇਰੇ ਕੋਚ ਅਤੇ ਸਕੂਲ ਦੀ ਮੈਨੇਜਮੈਂਟ ਸਾਰਿਆਂ ਨੂੰ ਜਾਂਦਾ ਜੀ।
ਬੇਟਾ, ਹੋਰ ਸਟੂਡੈਂਟ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਸਟੱਡੀ ਦੇ ਨਾਲ ਨਾਲ ਸਪੋਰਟਸ ਵੀ ਕਾਫੀ ਜ਼ਰੂਰੀ ਨੇ। ਜਿਵੇਂ ਬੰਦਾ ਮੈਂਟਲੀ ਫਿੱਟ ਹੈ, ਐਵੇਂ ਫਿਜ਼ੀਕਲੀ ਵੀ ਫਿੱਟ ਰਹਿਣਾ ਚਾਹੀਦਾ ਹੈ।
ਇੱਕ ਬੇਟਾ, ਸਾਡੇ ਸਮਾਜ ਦੇ ਵਿੱਚ ਜਦੋਂ ਲੜਕੀ ਹੁੰਦੀ ਨਾ ਤੇ ਹਰੇਕ ਨੂੰ ਹੁੰਦਾ ਵੀ ਲੜਕੀ ਹੋ ਗਈ, ਪਤਾ ਨਹੀਂ ਕੀ। ਤੁਸੀਂ ਇੱਕ ਲੜਕੀ ਹੋਣ ਦੇ ਬਾਵਜੂਦ ਮਤਲਬ ਤੁਸੀਂ ਇਹ ਪੰਜਵਾਂ ਮੈਡਲ ਜਿਹੜਾ ਜਿੱਤ ਕੇ ਆਏ ਹੋ, ਤੁਸੀਂ ਕਿਹੋ ਜਿਹਾ ਸੰਦੇਸ਼ ਦੇਣਾ ਚਾਹੁੰਦੇ ਹੋ ਖਾਸ ਕਰਕੇ ਔਰਤ ਵਰਗ ਨੂੰ?
ਅੱਜ ਦੇ ਟਾਈਮ ਦੇ ਵਿੱਚ ਵੂਮੈਨਸ ਵੀ ਅੱਗੇ ਹੀ ਨੇ, ਈਵਨ ਮੁੰਡਿਆਂ ਤੋਂ ਜ਼ਿਆਦਾ ਕੁੜੀਆਂ ਵੀ ਮਤਲਬ ਹਰ ਇੱਕ ਕੋਟੇ ਦੇ ਵਿੱਚ ਅੱਗੇ ਨੇ, ਚਾਹੇ ਉਹ ਸਪੋਰਟਸ ਹੋਣ, ਚਾਹੇ ਸਟੱਡੀ ਹੋਏ ਜਾਂ ਫਿਰ ਹਰ ਇੱਕ ਫੀਲਡ ਹੋਏ, ਵੂਮੈਨਸ ਨੂੰ ਜ਼ਿਆਦਾ ਪ੍ਰਾਇਓਰਟੀ ਦਿੱਤੀ ਜਾਂਦੀ ਹੈ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਜਸਪਾਲ ਸਿੰਘ ਹੈ ਜੀ।
ਜਸਪਾਲ ਸਿੰਘ, ਜੋ ਤੁਹਾਡੀ ਬੇਟੀ ਨੇ ਨਾਂ ਰੋਸ਼ਨ ਕੀਤਾ, ਗੋਲਡ ਮੈਡਲ ਲੈ ਕੇ ਆਈ ਹੈ, ਤੁਸੀਂ ਕੀ ਮਹਿਸੂਸ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ ਜੀ ਜਦੋਂ ਬੱਚਾ ਬਾਹਰ ਖੇਡ ਕੇ ਆਉਂਦਾ ਜੀ। ਪੂਰੇ ਆਪਣੇ ਸ਼ਹਿਰ ਦਾ ਨਾਂ, ਆਪਣੇ ਇਲਾਕੇ ਦਾ ਨਾਂ, ਆਪਣੇ ਪੰਜਾਬ ਦਾ ਨਾਂ ਰੋਸ਼ਨ ਹੁੰਦਾ ਜੀ ਜਦੋਂ ਬੱਚਾ ਦੂਜੀਆਂ ਸਟੇਟਾਂ 'ਚ ਖੇਡ ਕੇ ਆਉਂਦਾ। ਪਹਿਲਾਂ ਵੀ ਬੱਚੇ ਆਪਣਾ ਬਾਰਾਂ ਵਾਰੀ ਮੈ ਮੈਡਲ ਆਪਣਾ ਜਿੱਤੇ ਹੋਏ ਆ ਜੀ। ਕੁਝ ਸਿਲਵਰ ਮੈਡਲ ਹੈ, ਬਰਾਊਨ ਮੈਡਲ ਹੈ ਜੀ, ਪੰਜ ਗੋਲਡ ਮੈਡਲ ਜਿੱਤੇ ਹੋਏ ਆ, ਗੋਆ ਦੀ ਧਰਤੀ 'ਤੇ ਜਿੱਤੇ ਹੋਏ ਆ, delhi ਦੋ ਤਿੰਨ ਵਾਰ ਜਿੱਤੇ ਹੋਏ ਆ ਜੀ। ਹੁਣ ਇਸ ਵਾਰ ਵੀ ਉੜੀਸਾ ਮੈਚ ਹੋਇਆ ਸੀਗਾ ਬੱਚੇ ਦਾ ਜੀ, ਉੱਥੋਂ ਵੀ ਗੋਲਡ ਮੈਡਲ ਹਾਸਲ ਕੀਤਾ ਜੀ।
ਹਰਵਿੰਦਰ ਕੌਰ ਹੈ ਜੀ।
ਹਾਂਜੀ ਭੈਣ ਜੀ, ਜੋ ਤੁਹਾਡੀ ਬੇਟੀ ਜੀ ਨੇ ਅੱਜ ਨਾਂ ਰੋਸ਼ਨ ਕੀਤਾ, ਗੋਲਡ ਮੈਡਲ ਲੈ ਕੇ ਆਈ ਹੈ, ਕੀ ਮਹਿਸੂਸ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ ਜੀ। ਬੇਟੀ ਜਿੱਤ ਕੇ ਆਉਂਦੀ ਹੈ, ਬਹੁਤ ਹੌਸਲਾ ਹੁੰਦਾ।
ਕੀ ਲੱਗਦਾ ਤੁਹਾਨੂੰ ਜੋ ਲੜਕੀਆਂ ਤੇ ਲੜਕਿਆਂ ਨਾਲ ਕੀ ਫਰਕ ਮਹਿਸੂਸ ਕਰਦੇ ਹੋ?
ਅਸੀਂ ਕੋਈ ਫਰਕ ਮਹਿਸੂਸ ਨਹੀਂ ਕਰਦੇ, ਇਹ ਵੀ ਸਾਡਾ ਦੂਸਰਾ ਬੇਟਾ ਹੀ ਹੈ ਜੀ। ਅਸੀਂ ਇਹੀ ਮਹਿਸੂਸ ਕਰਦੇ ਹਾਂ, ਅਸੀਂ ਕਦੀ ਬੇਟੀ ਸਮਝੀ ਨਹੀਂ ਹੈਗੀ, ਅਸੀਂ ਬੇਟਾ ਹੀ ਸਮਝਦੇ ਹਾਂ ਇਸ ਨੂੰ ਵੀ।
ਤੇ ਸਮਾਜ ਦੇ ਲ- ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੋ ਖਾਸ ਕਰਕੇ ਲੜਕੀਆਂ ਲਈ?
ਅਸੀਂ ਇਹੀ ਕਹਿ ਰਹੇ ਹਾਂ ਜੀ, ਬੇਟੀਆਂ ਵੀ ਬੇਟੀਆਂ ਵਰਗੀਆਂ ਹੀ ਨੇ, ਕਦੇ ਕੋਈ ਫਰਕ ਨਾ ਕਰੇ ਬੇਟੀ ਨਾਲ। ਕਦੇ ਅਸੀਂ ਕਦੀ ਬੇਟੀ ਨੂੰ ਕਿਸੇ ਪਾਸੇ ਰੋਕਿਆ ਨਹੀਂ। ਕਈ ਕਹਿ ਦਿੰਦੇ ਨੇ ਵੀ ਬੇਟੀ ਨੂੰ ਭੇਜ ਦਿਓ ਤੁਸੀਂ ਬਾਹਰ, ਅਸੀਂ ਕਦੀ ਕਿਸੇ ਦਾ ਕੋਈ ਸੁਣੀ ਨਹੀਂ ਹੈਗੀ। ਅਸੀਂ ਆਪਣੀ ਬੇਟੀ ਨੂੰ ਜਿੱਥੇ ਵੀ ਕਹਿੰਦਾ ਉੱਥੇ ਭੇਜਦੇ ਹਾਂ। ਬੇ।